ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਜਿਸ ਦਾ ਪਾਠ ਆਪ ਸੰਗਤਾਂ ਨੇ ਹੁਣੇ-ਹੁਣੇ ਰਲ ਕੇ ਕੀਤਾ ਹੈ, ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ। ਇਹ ਪਾਵਨ ਸ਼ਬਦ ਵਿਚਾਰਨ ਦੇ ਵਾਸਤੇ ਸਤਿਕਾਰਯੋਗ ਸਰਦਾਰ ਗੁਰਮੁਖ ਸਿੰਘ ਜੀ ਨੇ ਬੜੇ ਲੰਮੇ ਸਮੇਂ ਪਹਿਲਾਂ ਹੁਕਮ ਕੀਤਾ ਸੀ, ਪਰ ਉਹ ਲੜੀ ਚਲਦੀ ਆ ਰਹੀ ਸੀ, ਤਾਂ ਕਰਕੇ ਉਹ ਲੜੀ ਦੇ ਵਿੱਚ ਇਸ ਸ਼ਬਦ ਨੂੰ ਮੈਂ ਨਹੀਂ ਵਿਚਾਰ ਪਾਇਆ ਸੀ। ਸੋ ਸਤਿਗੁਰੂ ਕਿਰਪਾ ਕਰਨ, ਪਾਵਨ ਸ਼ਬਦ ਨੂੰ ਸਮਝਣ ਤੇ ਵਿਚਾਰਨ ਦਾ ਯਤਨ ਕਰੀਏ। ਸ਼ਬਦ ਦੇ ਵਿੱਚ ਅਲੱਗ-ਅਲੱਗ ਉਦਾਹਰਣਾਂ ਦੇ ਕੇ ਜੀਵਨ ਨੂੰ ਸਚਿਆਰ ਕਰਨ ਦਾ, ਨਾਮ ਦੇ ਨਾਲ ਜੁੜਨ ਦਾ ਉਪਦੇਸ਼ ਸਤਿਗੁਰੂ ਨੇ ਦਿੱਤਾ ਹੈ। ਪਹਿਲਾਂ ਰਹਾਉ ਵਾਲਾ ਪਦਾ ਅਸੀਂ ਸਮਝ ਲਈਏ, ਫਿਰ ਸਮੇਂ ਦੀ ਸੀਮਾ ਦੇ ਵਿੱਚ ਰਹਿੰਦਿਆਂ ਹੋਇਆਂ, ਭਾਵੇਂ ਕਿ ਸ਼ਬਦ ਬਹੁਤ ਵਿਸਥਾਰ ਮੰਗਦਾ ਹੈ, ਸਾਡੇ ਕੋਲ ਸਮਾਂ ਘੱਟ ਹੈ, ਉਸੇ ਸਮੇਂ ਦੇ ਅੰਦਰ ਜਿੰਨੀ ਕੁ ਹੋ ਸਕੇਗੀ ਆਪਾਂ ਵਿਚਾਰ ਕਰਨ ਦਾ ਯਤਨ ਕਰਾਂਗੇ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੁਝੈ ਕੋਇ। ਸੌਖੇ ਜਿਹੇ ਸਿੱਧੇ ਜਿਹੇ ਅਰਥ ਨੇ। ਐ ਭਾਈ, ਜਿਹੜੀ ਮਾਇਆ ਹੈ ਇਹ ਨਾਲ ਨਿਭਣ ਵਾਲੀ ਨਹੀਂ ਹੈ। ਜਿਹੜੇ ਲਗਾਤਾਰ ਹਾਜ਼ਰੀ ਭਰਨ ਵਾਲੇ ਨੇ, ਵਿਚਾਰ ਦੇ ਨਾਲ ਜੁੜਦੇ ਨੇ, ਉਹਨਾਂ ਨੂੰ ਇਸ ਗੱਲ ਦੀ ਸਮਝ ਬੜੀ ਛੇਤੀ ਆ ਗਈ ਹੋਏਗੀ ਵੀ ਮਾਇਆ ਕੀ ਹੈ। ਮਾਇਆ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਲੀ ਕਰੰਸੀ ਨਹੀਂ ਹੈ। ਮਾਇਆ ਦਾ ਮਤਲਬ ਹੈ ਉਹ ਹਰ ਚੀਜ਼ ਮਾਇਆ ਜਿਹੜੀ ਰੱਬ ਦੇ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਲਏ, ਉਹ ਹਰ ਚੀਜ਼ ਮਾਇਆ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਭਾਈ ਜਿਨ੍ਹਾਂ ਦੇ ਕਰਕੇ ਤੂੰ ਰੱਬ ਨੂੰ ਭੁਲਾ ਕੇ ਬੈਠਾ, ਜਿਨ੍ਹਾਂ ਦੇ ਕਰਕੇ ਤੂੰ ਰੱਬ ਤੋਂ ਦੂਰ ਹੈ, ਇਹ ਨਾਲ ਨਹੀਂ ਨਿਭਦੇ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਇਸ ਮਾਇਆ ਨੇ ਸਾਰੇ ਜਗਤ ਨੂੰ ਮੋਹਿਆ ਹੋਇਆ ਹੈ, ਸਾਰੇ ਜਗਤ ਨੂੰ ਆਪਣੇ ਕਾਬੂ ਦੇ ਵਿੱਚ ਕੀਤਾ ਹੋਇਆ ਹੈ। ਕੋਈ ਵਿਰਲਾ ਹੈ ਜਿਹੜਾ ਇਹਦੇ ਤੋਂ ਬਚ ਗਿਆ, ਜਿਹਨੂੰ ਸਮਝ ਆ ਗਈ, ਤੇ ਜਿਹਨੂੰ ਸਮਝ ਆ ਗਈ ਉਹ ਮਾਇਆ ਤੋਂ ਬਚ ਗਿਆ।
ਮਹਾਰਾਜ ਕਹਿੰਦੇ ਜੇ ਮਾਇਆ ਦੇ ਚੱਕਰ ਦੇ ਵਿੱਚ ਰਹੇਗਾ, ਹਜ਼ੂਰ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਜਿੱਥੇ ਮਹਾਰਾਜ ਕਹਿੰਦੇ ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਕੁਝ ਵੀ ਨਹੀਂ ਪੱਲੇ ਪਏਗਾ, ਘਾਟਾ ਪਏਗਾ। ਜੀਵਨ ਦੇ ਅੰਦਰ ਜੇ ਕਾਮਯਾਬ ਹੋਣਾ ਹੈ, ਜੋ ਨਾਲ ਨਿਭਣ ਵਾਲੀ ਚੀਜ਼ ਹੈ ਉਹਦੇ ਵੱਲ ਧਿਆਨ ਦੇ। ਹੁਣ ਸ਼ਬਦ ਦਾ ਪਹਿਲਾ ਪਦਾ ਜਿਹੜਾ ਬਹੁਤਾ ਧਿਆਨ ਮੰਗਦਾ, ਪਹਿਲੇ ਪਦੇ ਦੀ ਆਰੰਭਤਾ ਹੋਈ ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ ਭਾਉ ਕਰਮ ਕਰ ਜਮਸੀ ਸੇ ਘਰ ਭਾਗਟ ਦੇਖ। ਜਿਹੜੇ ਇਸ ਪਦੇ ਦੇ ਵਿੱਚ ਸਤਿਗੁਰੂ ਨੇ ਲਫ਼ਜ਼ ਵਰਤੇ ਹਨ ਉਹ ਸਾਰੇ ਕਿਸਾਨੀ ਦੇ ਨਾਲ ਸੰਬੰਧਿਤ ਹਨ। ਔਰ ਕਿਉਂਕਿ ਹਜ਼ੂਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪ ਖੇਤੀ ਕਰਦੇ ਰਹੇ ਆ, ਸਾਡੇ ਸਤਿਗੁਰੂ ਆਪ ਕਿਰਤ ਕਰਦੇ ਰਹੇ ਆ, ਉਹ ਮਾਹੌਲ ਸੀ। ਥੋੜਾ ਜਿਹਾ ਔਖਾ ਸਾਡੇ ਵਾਸਤੇ ਹੋ ਜਾਂਦਾ ਹੈ ਕਿਉਂਕਿ ਜਦੋਂ ਅਸੀਂ ਸ਼ਹਿਰ ਦੇ ਵਿੱਚ ਆਏ ਤੇ ਇਹ ਚੀਜ਼ਾਂ ਜਿਹੜੀਆਂ ਉਹ ਸਾਨੂੰ ਸਾਡੇ ਹੱਥਾਂ ਦੇ ਵਿੱਚੋਂ ਜਾਂ ਸਾਡੀ ਸੁਰਤ ਦੇ ਵਿੱਚੋਂ ਨਿਕਲ ਗਈਆਂ। ਪਰ ਮੈਂ ਸਵੇਰੇ ਵੀ ਇਹ ਗੱਲ ਸੋਚ ਰਿਹਾ ਸੀ ਵੀ ਮੈਂ ਇਸ ਚੀਜ਼ ਦੇ ਵਿੱਚ ਬੜਾ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਵੀ ਇਹ ਚੀਜ਼ਾਂ ਮੈਂ ਬਚਪਨ ਦੇ ਵਿੱਚ ਵੇਖੀਆਂ ਨੇ, ਹੰਢਾਈਆਂ ਨੇ। ਸਵੇਰੇ ਵੀ ਸੰਗਤ ਦੇ ਵਿੱਚ ਇੱਕ ਮਾਤਾ ਜੀ ਨੇ ਅਸੀਂ ਅਰਥ ਕੀਤੇ ਸੀ, ਇਹ ਮਨ ਈਟੀ ਹਾਥ ਕਰੋ ਫੁਨ ਨੇਤਰੋ ਨੀਂਦ ਨ ਆਵੈ, ਰਸਨਾ ਨਾਮ ਜਪੋ ਤਬ ਮਥੀਐ ਇਨ ਵਿਦ ਅੰਮ੍ਰਿਤ ਪਾਵੋ। ਉਹ ਕਹਿੰਦੇ ਵੀ ਤੁਹਾਨੂੰ ਇਹਨਾਂ ਚੀਜ਼ਾਂ ਦਾ ਇੰਨਾ ਡੀਪਲੀ ਪਤਾ ਕਿਵੇਂ ਆ? ਤੇ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਸੀ ਵੀ ਮੇਰਾ ਬਚਪਨ ਇਹਨਾਂ ਚੀਜ਼ਾਂ ਦੇ ਵਿੱਚ ਨਿਕਲਿਆ। ਇਹ ਖੇਤੀ ਔਰ ਇਹ ਕਿਸਮਤ ਵਾਲੀ ਗੱਲ ਕਹਿ ਲਓ ਵੀ ਜਦੋਂ ਛੋਟੇ ਸੀ ਉਦੋਂ ਸਾਧਨ ਦੂਜੇ ਸੀ, ਉਦੋਂ ਬਲਦ ਸੀ। ਤੇ ਮੈਨੂੰ ਅੱਜ ਵੀ ਚੇਤਾ ਵੀ ਦਾਦਾ ਜੀ ਦੇ ਨਾਲ ਸੁਹਾਗੇ ਤੇ ਬਹਿ ਜਾਣਾ, ਚਾਚਾ ਜੀ ਨਾਲ ਸੁਹਾਗੇ ਤੇ ਬਹਿ ਜਾਣਾ ਤੇ ਬਲਦਾਂ ਦੇ ਪਿੱਛੇ ਪਿੱਛੇ ਘੁੰਮੇ ਫਿਰਨਾ। ਉਹ ਚੀਜ਼ਾਂ ਜਿਹੜੀਆਂ ਬਚਪਨ ਦੇ ਵਿੱਚ ਵੇਖੀਆਂ ਨੇ, ਅੱਜ ਜਦੋਂ ਬਾਣੀ ਦੇ ਵਿੱਚੋਂ ਪੜ੍ਹਨੇ ਤੇ ਬੜੀਆਂ ਸੌਖੀਆਂ ਹੋ ਜਾਂਦੀਆਂ। ਅਸੀਂ ਜਿਹੜੇ ਸਵੇਰੇ ਅਰਥ ਕੀਤੇ, ਇਹ ਮਨ ਈਟੀ ਹਾਥ ਕਰੋ, ਹੁਣ ਉਹ ਚੀਜ਼ਾਂ ਅਸੀਂ ਆਪਣੀ ਦਾਦੀ ਦੇ, ਆਪਣੀ ਆਪਣੀ ਨਾਨੀ ਦੀ ਗੋਦੀ ਦੇ ਵਿੱਚ ਬੈਠਦਿਆਂ ਹੋਇਆਂ ਉਹ ਦੁੱਧ ਰਿੜਕਦਾ ਹੋਇਆ ਅਸੀਂ ਵੇਖਿਆ। ਉਹ ਨੇਤਰੇ ਅਸੀਂ ਬਚਪਨ ਦੇ ਵਿੱਚ ਹੱਥ ਦੇ ਵਿੱਚ ਫੜ ਕੇ ਵੇਖੇ ਨੇ ਤੇ ਸਾਨੂੰ ਸਿਖਾਇਆ ਗਿਆ ਬਚਪਨ ਦੇ ਵਿੱਚ ਜਦੋਂ ਜਿੱਦ ਕਰਨੀ ਵੀ ਮੈਂ ਰਿੜਕਣਾ ਤੇ ਉਹਨਾਂ ਨੇ ਇਹ ਗੱਲ ਸਮਝਾਉਣੀ ਵੀ ਇਹਨੂੰ ਤੇਜ਼ ਨਹੀਂ ਚਲਾਉਣਾ, ਇਹਨੂੰ ਸਲੋ ਵੀ ਨਹੀਂ ਚਲਾਉਣਾ। ਉਹ ਸਾਰੀਆਂ ਚੀਜ਼ਾਂ ਵੇਖੀਆਂ ਨੇ ਤੇ ਉਹ ਅੱਜ ਸਮਝਣ ਦੇ ਵਾਸਤੇ ਬੜੀਆਂ ਸੌਖੀਆਂ ਹੋ ਗਈਆਂ। ਖੈਰ, ਆਪਾਂ ਸ਼ਬਦ ਨੂੰ ਸਮਝੀਏ। ਪਹਿਲਾ ਹੈ ਜੀ ਮਨ ਹਾਲੀ। ਇੱਕ ਹੁੰਦਾ ਹਲ, ਇੱਕ ਹੁੰਦਾ ਹਾਲੀ। ਹਲ ਨੂੰ ਚਲਾਉਣ ਵਾਲਾ ਹਾਲੀ ਹੁੰਦਾ ਹੈ। ਮਨ ਹਾਲੀ ਕਿਰਸਾਣੀ। ਕਿਰਸਾਣੀ ਦਾ ਮਤਲਬ ਹੁੰਦਾ ਵਾਹੀ ਕਰਨੀ, ਜ਼ਮੀਨ ਦੇ ਉੱਪਰ ਮਿਹਨਤ ਕਰਨੀ ਕਰਨੀ ਸਰਮ ਪਾਣੀ, ਸ਼ਰਮ ਦਾ ਅਰਥ ਹੈ ਮਿਹਨਤ, ਤਨ ਖੇਤ। ਹੁਣ ਮਹਾਰਾਜ ਕਹਿੰਦੇ ਤੇਰਾ ਤਨ ਜਿਹੜਾ ਨਾ ਉਹ ਖੇਤ ਆ, ਤੇ ਇਸ ਤਨ ਦੇ ਬੰਜਰ ਜ਼ਮੀਨ ਨੂੰ ਤੂੰ ਉਪਜਾਊ ਬਣਾਉਣਾ ਹੈ। ਤੇ ਜਿਹੜੀ ਜ਼ਮੀਨ ਬੰਜਰ ਪਈ ਹੋਵੇ, ਕਿਸੇ ਕੰਮ ਦੀ ਨਾ ਹੋਵੇ, ਉਹਨੂੰ ਉਪਜਾਊ ਬਣਾਉਣ ਦੇ ਵਾਸਤੇ ਬੜੀ ਮਿਹਨਤ ਲੱਗਦੀ ਹੈ, ਬੜੀ ਮੁਸ਼ੱਕਤ ਲੱਗਦੀ ਹੈ, ਉਹਦੇ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਹੈ। ਤੇ ਮਹਾਰਾਜ ਇਹ ਤਨ ਜਿਹੜਾ ਬੰਜਰ ਪਿਆ ਹੈ, ਜਿਹਦੇ ਵਿੱਚੋਂ ਕੁਝ ਵੀ ਪੈਦਾ ਨਹੀਂ ਹੋ ਰਿਹਾ ਚੰਗਾ, ਇਹਦੇ ਵਾਸਤੇ ਕੀ ਕਰਨਾ ਪਏਗਾ? ਸਤਿਗੁਰੂ ਕਹਿੰਦੇ ਮਨ ਹਾਲੀ। ਹਾਲੀ ਦਾ ਅਰਥ ਹੈ ਉਦਮੀ ਇਨਸਾਨ। ਜਿਨ੍ਹਾਂ ਨੇ ਖੇਤੀਬਾੜੀ ਕਰਨੀ ਹੋਵੇ ਨਾ, ਉਹਨਾਂ ਦੇ ਅੰਦਰ ਉਦਮ ਬੜਾ ਹੁੰਦਾ। ਜਦੋਂ ਹਾਲੀ ਦਾ, ਅੱਜ ਅੱਜ ਤੇ ਚਲੋ ਟਰੈਕਟਰ ਆ ਗਏ ਨਾ, ਵੀ ਚਲੋ ਸੈਲਫ ਮਾਰਿਆ ਤੇ ਨਾਲ ਹਲ ਜੋਏ ਤੇ ਉਹ ਗੇੜਾ ਮਾਰ ਕੇ ਤੇ ਦੋ ਘੰਟੇ ਦੇ ਵਿੱਚ ਆਏ। ਉਹਨਾਂ ਸਮਿਆਂ ਦੇ ਵਿੱਚ ਬਲਦਾਂ ਨੂੰ ਜੋਣਾ, ਤੇ ਬਲਦਾਂ ਨੂੰ ਵੀ, ਟਰੈਕਟਰ ਨੂੰ ਤੇ ਕੋਈ ਨਹੀਂ, ਗਰਮੀ ਹੈ ਤੇ ਗਰਮੀ ਦੇ ਵਿੱਚ ਵਾਹੀ ਜਾਓ, ਸਰਦੀ ਹੈ ਤੇ ਸਰਦੀ ਦੇ ਵਿੱਚ ਵਾਹੀ ਜਾਓ। ਤੇ ਹੁਣ ਉਹਦਾ ਮੌਸਮ ਵੀ ਵੇਖਣਾ ਹੁੰਦਾ ਸੀ ਵੀ ਧੁੱਪ ਚੜ੍ਹੇ ਤੋਂ ਪਹਿਲਾਂ ਪਹਿਲਾਂ, ਗਰਮੀ ਵਧੇ ਉਹਦੇ ਤੋਂ ਪਹਿਲਾਂ ਪਹਿਲਾਂ ਵਾਪਸ ਪਰਤਣਾ। ਤਾਂ ਕਰਕੇ ਰਾਤ ਨੂੰ ਦੋ ਵਜੇ ਉੱਠ ਕੇ ਪਹਿਲਾਂ ਬਲਦਾਂ ਨੂੰ ਖਲ ਪਾਉਣੀ। ਖਲ ਪਾਉਣ ਤੋਂ ਬਾਅਦ ਜਦੋਂ ਉਹ ਰੱਜ ਗਏ ਤੇ ਫਿਰ ਉਹਨਾਂ ਨੂੰ ਸਵੇਰੇ ਸਵੇਰੇ ਲੈ ਕੇ ਤੁਰ ਪੈਣਾ। ਹੁਣ ਹਾਲੀ ਦਾ ਮਤਲਬ ਹੈ ਉਦਮੀ, ਵੀ ਜੇ ਤੂੰ ਇਸ ਤਨ ਰੂਪੀ ਜ਼ਮੀਨ ਬੰਜਰ ਨੂੰ ਉਪਜਾਊ ਬਣਾਉਣਾ ਹੈ ਤੇ ਮਨ ਨੂੰ ਆਲਸੀ ਨਾ ਰੱਖੀਂ। ਤੇਰੇ ਮਨ ਦਾ ਉਦਮੀ ਹੋਣਾ ਬੜਾ ਜ਼ਰੂਰੀ ਹੈ। ਸਤਿਗੁਰੂ ਨੇ ਇਹ ਬਚਨ ਬੜੀ ਵਾਰ ਸਾਨੂੰ ਸਮਝਾਏ। ਉਦਮ ਜੀਵਨ ਦਾ ਇੱਕ ਬੜਾ ਵੱਡਾ ਅਹਿਮ ਹਿੱਸਾ ਆ। ਜਿਹੜੇ ਇਨਸਾਨ ਕਿਸੇ ਵੀ ਕਿੱਤੇ ਦੇ ਵਿੱਚ, ਇਕੱਲੀ ਧਰਮ ਦੇ ਕਿੱਤੇ ਦੇ ਵਿੱਚ ਨਹੀਂ, ਜਿਹੜੇ ਵੀ ਕਿੱਤੇ ਦੇ ਵਿੱਚ ਇਨਸਾਨ ਉਦਮੀ ਨਹੀਂ ਹੁੰਦਾ, ਉਹ ਪਿੱਛੇ ਰਹਿ ਜਾਂਦਾ। ਇਹ ਉਦਮ ਹੀ ਹੈ ਜਦੋਂ ਸਤਿਗੁਰੂ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕੀਤੀ ਵੀ ਸਿੱਖ ਸਮੇਂ ਸਿਰ ਉੱਠ ਕੇ ਜਿੱਥੇ ਸਤਿਗੁਰੂ ਦੀ ਬਾਣੀ ਦਾ ਜਾਪ ਕਰੇ, ਉੱਥੇ ਆਪਣੀ ਕਿਰਤਕਾਰ ਦੇ ਵਿੱਚ ਹੱਥ ਵਟਾਵੇ, ਕਿਰਤਕਾਰ ਦੇ ਵਿੱਚ ਕੰਮ ਜੋੜੇ। ਹੁਣ ਤੁਸੀਂ ਵੇਖੋ, ਕਿਸੇ ਵੀ ਖਿੱਤੇ ਦੇ ਵਿੱਚ ਜਿਹੜਾ ਬੰਦਾ ਸਮੇਂ ਸਿਰ ਉੱਠ ਕੇ ਆਪਣੇ ਕੰਮ ਤੇ ਲੱਗ ਜਾਂਦਾ ਹੈ ਤੇ ਜਿਹੜਾ ਆਲਸੀ ਬੰਦਾ ਆਪਣੇ ਹਿਸਾਬ ਦੇ ਨਾਲ ਉੱਠਦਾ, ਦੋਵਾਂ ਦੀ ਬਰਾਬਰੀ ਨਹੀਂ ਹੋ ਸਕਦੀ, ਕੋਈ ਵੀ ਕਿੱਤਾ ਹੋਵੇ।
ਪਹਿਲੀ ਸ਼ਰਤ ਮਹਾਰਾਜ ਨੇ ਰੱਖੀ ਉਦਮੀ ਹੋਣਾ, ਮਨ ਹਾਲੀ ਕਿਰਸਾਣੀ ਕਰਨੀ, ਤੇ ਜਿਹੜੀ ਵਾਹੀ ਕਰਨੀ ਹੈ ਨਾ, ਕਿਰਸਾਣੀ ਜਿਹੜੀ ਵਾਹੀ ਕਰਨੀ ਹੈ, ਉਹ ਤੇਰੇ ਕਰਮ ਹੋਣ। ਸਰਮੁ ਪਾਣੀ, ਤੇ ਉਹਨੂੰ ਪਾਣੀ ਪਾਉਣ ਦੇ ਵਾਸਤੇ ਮਿਹਨਤ ਲਾ। ਤਨ ਖੇਤ, ਇਸ ਖੇਤ ਨੂੰ ਉਪਜਾਊ ਕਰਨ ਦੇ ਵਾਸਤੇ ਇਹ ਕੁਝ ਤੈਨੂੰ ਕਰਨਾ ਪਏਗਾ। ਸਤਿਗੁਰੂ ਦੀ ਬਾਣੀ ਦਾ ਇੱਕ ਹੋਰ ਬੜਾ ਪਿਆਰਾ ਬਚਨ ਹੈ। ਮਹਾਰਾਜ ਨੇ ਉੱਥੇ ਵੀ ਖੇਤੀ ਦੀ ਉਦਾਹਰਣ ਦਿੱਤੀ। ਸਤਿਗੁਰੂ ਕਹਿੰਦੇ, ਕਾਮ ਕ੍ਰੋਧ ਦੋਏ ਕਰੋ ਵਿਸੋਲੇ, ਗੋਡੋ ਧਰਤੀ ਪਾਈ, ਜਿਉ ਗੋਡੋ ਤੋ ਤੁਮ ਤੋ ਤੁਮ ਸੁਖ ਪਾਵੋ, ਕਿਰਤ ਨਾ ਮੇਟਿਆ ਜਾਈ। ਦੇਖੋ, ਇਹ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖੀ, ਕਾਮ ਕ੍ਰੋਧ ਦੋਏ ਕਰੋ ਵਿਸੋਲੇ। ਇੱਥੇ ਅਰਥ ਬੜੇ ਕਮਾਲ ਦੇ ਨੇ। ਉਦਾਂ ਜਦੋਂ ਕਾਮ ਤੇ ਕ੍ਰੋਧ ਬਾਣੀ ਦੇ ਵਿੱਚ ਆਉਂਦੇ ਆ ਨਾ, ਉਹ ਦੋਵੇਂ ਕਾਮ ਤੇ ਕ੍ਰੋਧ ਜਿਹੜੇ ਆਉਂਦੇ ਆ, ਬੜੀ ਵਾਰ ਉਹ ਨੈਗੇਟਿਵ ਪੱਖ ਤੋਂ ਆਉਂਦੇ ਆ ਵੀ ਕਾਮ ਤੇ ਕ੍ਰੋਧ ਬੜੇ ਮਾੜੇ ਆ। ਇੱਥੇ ਮਹਾਰਾਜ ਨੇ ਕਿਹਾ ਕਾਮ ਤੇ ਕ੍ਰੋਧ ਦੀ ਵਰਤੋਂ ਕਰ, ਦੋਵਾਂ ਨੂੰ ਆਪਣੇ ਜੀਵਨ ਦੇ ਵਿੱਚ ਇਹਨਾਂ ਦੀ ਵਰਤੋਂ ਕਰ। ਇੱਥੇ ਕਾਮ ਦਾ ਅਰਥ ਹੈ ਪਿਆਰ ਤੇ ਕ੍ਰੋਧ ਦਾ ਅਰਥ ਹੈ ਗੁੱਸਾ। ਇੱਥੇ ਕਾਮ ਵਾਸ਼ਨਾ ਵਾਲਾ ਕਾਮ ਨਹੀਂ ਹੈ, ਇੱਥੇ ਕਾਮ ਦਾ ਅਰਥ ਹੈ ਪਿਆਰ। ਕਾਮ ਕ੍ਰੋਧ ਦੋਏ ਕਰੋ ਵਿਸੋਲੇ। ਵਿਸੋਲੇ ਦਾ ਅਰਥ ਹੁੰਦਾ ਉਹ ਹੱਥ ਦੇ ਵਿੱਚ ਜਿਹਨੂੰ ਅਲੱਗ-ਅਲੱਗ ਰੂਪ ਦੇ ਵਿੱਚ ਚੇਤਾ ਕੀਤਾ ਜਾਂਦਾ ਹੈ ਵੀ ਜਿਹਦੇ ਨਾਲ ਘਾਹ ਪੁੱਟਿਆ ਜਾਵੇ। ਮੈਂ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਵਰਤਾਂ ਵੀ ਕਹੀ ਕਹਿ ਲਓ ਜਾਂ ਕਿਸੇ ਵੀ ਰੂਪ ਦੇ ਵਿੱਚ ਉਹਨੂੰ ਹੱਥ ਦੇ ਵਿੱਚ ਫੜ ਕੇ ਤੇ ਘਾਹ ਪੁੱਟਣਾ। ਉਹ ਕਹਿੰਦੇ ਕਾਮ ਕ੍ਰੋਧ ਦੋਏ ਕਰੋ ਵਿਸੋਲੇ। ਤੂੰ ਆਪਣੇ ਜੀਵਨ ਦੇ ਵਿੱਚ ਨਾ ਇੱਕ ਗੱਲ ਅਪਣਾ ਲੈ, ਕੀ ਰੱਖਣਾ ਤੇ ਕੀ ਪੁੱਟਣਾ। ਜੋ ਤੇਰੇ ਕੰਮ ਦੀ ਚੀਜ਼ ਹੈ ਤੂੰ ਉਹਨੂੰ ਆਪਣੇ ਜੀਵਨ ਦੇ ਵਿੱਚ ਰੱਖ, ਜਿਹੜੀ ਚੀਜ਼ ਤੇਰੇ ਕੰਮ ਦੀ ਨਹੀਂ ਹੈ ਉਹਨੂੰ ਬਾਹਰ ਕੱਢ। ਕੰਮ ਜਿਹੜੇ ਤੈਨੂੰ ਪਤਾ ਹੈ, ਹੁਣ ਕਿਸਾਨ ਜਦੋਂ ਗੋਡੀ ਕਰਦਾ ਨਾ, ਉਹਨੇ ਆਪਣੀ ਫਸਲ ਦੇ ਵਿੱਚ ਗੇੜਾ ਮਾਰਨਾ। ਦੇਖੋ ਉਦਾਹਰਣ ਖੇਤੀ ਦੇ ਵਿੱਚੋਂ ਸਤਿਗੁਰੂ ਨੇ ਉਦਾਹਰਣ ਦਿੱਤੀ। ਕਿਸਾਨ ਹੁਣ ਝੋਨੇ ਵੱਡੇ ਹੋ ਰਹੇ ਆ, ਇਹਨੇ ਝੋਨੇ ਦੇ ਵਿੱਚ ਗੇੜਾ ਮਾਰਨਾ ਤੇ ਜਿਹੜੀ ਫਸਲ ਹੈ ਨਾ ਉਹਨੇ ਉਹਨੂੰ ਬੜੇ ਪਿਆਰ ਦੇ ਨਾਲ ਲਾਡ ਲਡਾਉਣਾ। ਇਹ ਵੀ ਇਹ ਇੱਕ ਫੀਲਿੰਗ ਹੈ, ਚਲੋ ਗੱਲਾਂ ਦੇ ਨਾਲ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ। ਜਿੱਦਾਂ ਪੁੱਤਰ ਜਵਾਨ ਹੁੰਦਾ ਨਾ, ਉਸੇ ਤਰੀਕੇ ਨਾਲ ਜਦੋਂ ਕਿਸਾਨ ਦੀ ਫਸਲ ਜਵਾਨ ਹੋ ਕੇ ਆਉਂਦੀ ਨਾ, ਉਹਨੂੰ ਓਨਾ ਹੀ ਪਿਆਰ ਆਉਂਦਾ ਉਹਦੇ ਤੇ। ਉਹ ਜਦੋਂ ਫਸਲ ਦੇ ਵਿੱਚ ਗੇੜੀ ਮਾਰਦਾ, ਉਹਨੂੰ ਆਪਣੇ ਫਸਲ ਨੂੰ ਲਾਡ ਲਡਾਉਂਦਾ। ਜੋ ਝੋਨਾ ਹੋਵੇ, ਕਣਕ ਹੋਵੇ, ਤੇ ਉਹਨੂੰ ਬੜੀ ਪਿਆਰੀ ਲੱਗਦੀ ਹੈ। ਉਸੇ ਕਣਕ ਦੇ ਵਿੱਚ, ਉਸੇ ਝੋਨੇ ਦੇ ਵਿੱਚ ਕੋਈ ਘਾਹ ਉੱਗਿਆ ਹੋਵੇ, ਕੋਈ ਨਦੀਨ ਉੱਗਿਆ ਹੋਵੇ ਨਾ, ਉਹਨੂੰ ਗੁੱਸੇ ਦੇ ਨਾਲ ਜੜੋਂ ਪੁੱਟ ਕੇ ਬਾਹਰ ਮਾਰਦਾ।
ਤੇ ਮਹਾਰਾਜ ਨੇ ਉਹ ਉਦਾਹਰਣ ਦਿੱਤੀ, ਕਾਮ ਕ੍ਰੋਧ ਦੋਏ ਕਰੋ ਵਿਸੋਲੇ। ਤੂੰ ਵੀ ਇਦਾਂ ਹੀ ਕਰ, ਆਪਣੇ ਜੀਵਨ ਦੇ ਵਿੱਚ ਧਿਆਨ ਮਾਰ ਕੇ ਵੇਖਿਆ ਕਰ, ਕੁਝ ਚੰਗਿਆਈ ਨਜ਼ਰ ਆਉਂਦੀ ਉਹਨੂੰ ਪਿਆਰ ਦੇ ਨਾਲ ਸਾਂਭ ਲਿਆ ਕਰ, ਕੁਝ ਮਾੜਾ ਦਿਸਦਾ ਤੇ ਉਹਨੂੰ ਪੁੱਟ ਕੇ ਬਾਹਰ ਮਰਿਆ ਮਾਰਿਆ ਕਰ। ਮਹਾਰਾਜ ਇਹਦੇ ਨਾਲ ਕੀ ਹੋਏਗਾ? ਕਾਮ ਕ੍ਰੋਧ ਦੋਏ ਕਰੋ ਵਿਸੋਲੇ, ਗੋਡੋ ਧਰਤੀ ਭਾਈ। ਧਰਤੀ ਕੀ? ਖੇਤ ਸਰੀਰ। ਇਹਨੂੰ ਵਾਹ ਕੇ ਰੱਖਿਆ ਕਰ। ਵਾਹਣ ਦਾ ਭਾਵ ਧਿਆਨ ਰੱਖਿਆ ਕਰ, ਤੇਰੇ ਅੰਦਰ ਚੰਗਾ ਕੀ ਹੈ, ਮਾੜਾ ਕੀ ਹੈ। ਜਿਉ ਗੋਡੋ ਤਿਉ ਤੁਮ ਤਿਉ ਤੁਮ ਸੁਖ ਪਾਵੋ। ਜਿੱਦਾਂ ਹੀ ਇਹ ਗੁਡਾਈ ਤੂੰ ਆਪਣੇ ਜੀਵਨ ਦੀ ਕਰਦਾ ਰਹੇਗਾ, ਉਨਾ ਹੀ ਤੂੰ ਸੁਖੀ ਰਹੇਗਾ। ਕਿਰਤ ਨਾ ਮੇਟਿਆ ਜਾਈ। ਮਹਾਰਾਜ ਕਹਿੰਦੇ ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨ ਖੇਤ। ਹੁਣ ਇੱਥੋਂ ਤੱਕ ਪਹਿਲੀ ਪੰਕਤੀ ਦੇ ਵਿੱਚ ਬੰਜਰ ਜ਼ਮੀਨ ਨੂੰ ਅਸੀਂ ਉਪਜਾਊ ਕਰ ਲਿਆ। ਕਿਵੇਂ? ਆਪਣੇ ਮਨ ਨੂੰ ਉਦਮੀ ਬਣਾ ਕੇ, ਆਪਣੀ ਕਰਨੀ ਦੀ ਮਿਹਨਤ ਕਰਕੇ, ਇਹਦੇ ਵਿੱਚ ਮਿਹਨਤ ਦਾ ਪਾਣੀ ਪਾ ਕੇ, ਤੇ ਜਿਹੜਾ ਇਹ ਸਾਡਾ ਸਰੀਰ ਹੈ ਇਹ ਹੁਣ ਪੈਲੀ ਵੱਤਰ ਹੋ ਗਈ। ਤੇ ਜਦੋਂ ਪੈਲੀ ਵੱਤਰ ਹੋ ਜੇ ਨਾ, ਸਤਿਗੁਰੂ ਦੀ ਬਾਣੀ ਨੇ ਕਿਹਾ ਫਿਰ ਉਹਦੇ ਵਿੱਚ ਬੀਜ ਪਾਣਾ ਚਾਹੀਦਾ। ਜੇ ਵੱਤਰ ਪੈਲੀ ਦੇ ਵਿੱਚ ਬੀਜ ਨਾ ਪਾਇਆ ਜਾਵੇ ਤੇ ਮਹਾਰਾਜ ਕਹਿੰਦੇ ਅੱਗੇ ਭੁੱਖੇ ਮਰਦੇ ਆ। ਹਜ਼ੂਰ ਦਾ ਬਚਨ ਅਸੀਂ ਪੜ੍ਹਦੇ ਆ ਨਾ, ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਵੀ ਜਦੋਂ ਤੇਰੇ ਕੋਲ ਸਮਾਂ ਸੀ ਉਦੋਂ ਤੂੰ ਇਸ ਸਰੀਰ ਦੇ ਵਿੱਚ ਬੀਜ ਪਾਇਆ ਨਹੀਂ, ਤੇ ਜਦੋਂ ਫਸਲ ਉਗਣ ਦਾ ਸਮਾਂ ਆਇਆ ਉਦੋਂ ਤੂੰ ਭੁੱਖਾ ਬੈਠਾ। ਜਦੋਂ ਤੇਰੇ ਕੋਲ ਵੇਲਾ ਸੀ, ਹਜ਼ੂਰ ਦਾ ਇੱਕ ਬਚਨ ਹੈ, ਜਾ ਤੋ ਖੱਟਣ ਵੇਲ ਤਾ ਤੂੰ ਰਤਾ ਦੁਨੀ ਸਿਓ। ਵੀ ਜਦੋਂ ਕਮਾਉਣ ਦਾ ਸਮਾਂ ਸੀ ਉਦੋਂ ਤੇ ਤੇਰੇ ਕੋਲ ਵੇਲ ਨਹੀਂ ਸੀ, ਹੁਣ ਜਦੋਂ ਖਾਣ ਦਾ ਵੇਲ ਆਈ ਤੇ ਹੁਣ ਤੇਰੇ ਕੋਲ ਹੈ ਕੁਝ ਨਹੀਂ। ਹੁਣ ਦੂਜੀ ਪੰਕਤੀ ਦੀ ਆਰੰਭਤਾ ਹੋਈ ਨਾਮ ਬੀਜ। ਪੈਲੀ ਵੱਤਰ ਹੋ ਗਈ, ਉਹਦੇ ਵਿੱਚ ਬੀਜ ਪਾਉਣਾ, ਤੇ ਬੀਜ ਕਾਹਦਾ ਪਾਉਣਾ? ਨਾਮ ਦਾ। ਨਾਮ ਬੀਜ ਸੰਤੋਖ ਸੁਹਾਗਾ। ਜਿੱਥੇ ਨਾਮ ਹੈ ਨਾ ਉੱਥੇ ਸੰਤੋਖ ਦਾ ਹੋਣਾ ਬੜਾ ਜ਼ਰੂਰੀ ਹੈ। ਰੱਖ ਗਰੀਬੀ ਵੇਸ। ਹੁਣ ਇਹਦੇ ਵਿੱਚ ਤਿੰਨ ਚੀਜ਼ਾਂ ਆਪਾਂ ਸਮਝਣੀਆਂ ਜੀ। ਨਾਮ ਦੀ ਆਪਾਂ ਨੂੰ ਸਮਝ ਆ ਗਈ ਨਾਮ ਕੀ ਹੈ, ਸੰਤੋਖ ਤੇ ਰੱਖ ਗਰੀਬੀ ਵੇਸ। ਸੰਤੋਖ ਦਾ ਸੁਹਾਗਾ। ਹੁਣ ਸੁਹਾਗਾ ਕੀ ਹੁੰਦਾ ਹੈ? ਮੈਂ ਜਿਹੜੀ ਬੇਨਤੀ ਕੀਤੀ, ਅਸੀਂ ਬਚਪਨ ਦੇ ਵਿੱਚ ਇਹ ਚੀਜ਼ਾਂ ਵੇਖੀਆਂ ਨੇ। ਕਈ ਵਾਰ ਨਾ ਫਸਲ ਬੀਜਣੀ ਤੇ ਉਹ ਕਈ ਵਾਰ ਛਾਵਾਂ ਪੈ ਜਾਣੀਆਂ, ਕਈ ਵਾਰ ਧੁੱਪ ਚੜ੍ਹ ਜਾਣੀ, ਤੇ ਅਸੀਂ ਬੜੀ ਵਾਰ ਦਾਦਾ ਜੀ ਨੂੰ, ਚਾਚਾ ਜੀ ਨੂੰ ਕਹਿਣਾ ਵੀ ਚਲੀਏ ਹੁਣ ਬਥੇਰਾ ਸਮਾਂ ਹੋ ਗਿਆ। ਉਹਨਾਂ ਕਹਿਣਾ ਵੀ ਤੁਸੀਂ ਜਾਓ, ਮੈਂ ਸੁਹਾਗਾ ਮਾਰ ਕੇ ਆਵਾਂਗਾ।
ਉਹਨਾਂ ਕਹਿਣਾ ਵੀ ਕੱਲ੍ਹ ਮਾਰ ਲਿਓ ਸੁਹਾਗਾ, ਸ਼ਾਮਾਂ ਨੂੰ ਮਾਰ ਲਿਓ। ਉਹ ਕਹਿੰਦੇ ਵੀ ਨਹੀਂ, ਉਹਦੇ ਪਿੱਛੇ ਦੋ ਕਾਰਨ ਨੇ। ਫਸਲ ਦੇ ਵਿੱਚ ਬੀਜ ਪਾਇਆ, ਇੱਕ ਤੇ ਜੇ ਇਹਦੇ ਉੱਪਰੋਂ ਸੁਹਾਗਾ ਨਾ ਮਾਰਿਆ ਤੇ ਨਮੀ ਚਲੀ ਜਾਏਗੀ। ਦੂਜਾ, ਜੇ ਕਿਤੇ ਪੰਛੀਆਂ ਨੂੰ ਪਤਾ ਲੱਗ ਗਿਆ ਬੀਜ ਪਾਇਆ ਤੇ ਉਹਨਾਂ ਬੀਜ ਚੁੱਕ ਕੇ ਲੈ ਜਾਣਾ, ਕੀੜੀਆਂ ਨੇ ਬੀਜ ਚੁੱਕ ਕੇ ਲੈ ਜਾਣਾ। ਗੱਲ ਬੜੀ ਕੀਮਤੀ, ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਪਕੜਿਓ। ਨਾਮ ਬੀਜ ਸੰਤੋਖ ਸੁਹਾਗਾ, ਨਾਮ ਦਾ ਬੀਜ ਪਾ ਤੇ ਨਾਮ ਦਾ ਬੀਜ ਪਾ ਕੇ ਆਪਣੇ ਜੀਵਨ ਦੇ ਅੰਦਰ ਸਬਰ ਲੈ ਕੇ ਆਈਂ। ਜੇ ਨਾਮ ਦਾ ਬੀਜ ਪਾਇਆ, ਤੇਰੇ ਜੀਵਨ ਦੇ ਅੰਦਰ ਸਬਰ ਨਾ ਹੋਇਆ ਤੇ ਤੇਰਾ ਬੀਜਿਆ ਹੋਇਆ ਨਾਮ ਕੀੜੀਆਂ ਨੇ ਚੁੱਕ ਕੇ ਲੈ ਜਾਣਾ, ਤੇਰਾ ਬੀਜਿਆ ਹੋਇਆ ਨਾਮ ਵਿੱਚੇ ਹੀ ਪਿਆ ਹੋਇਆ ਖਰਾਬ ਹੋ ਜਾਏਗਾ, ਕਿਉਂਕਿ ਤੇਰੇ ਅੰਦਰੋਂ ਨਮੀ ਖਤਮ ਹੋ ਗਈ। ਜਿੱਥੇ ਨਾਮ ਜ਼ਰੂਰੀ ਹੈ ਨਾ, ਉੱਥੇ ਜੀਵਨ ਦੇ ਵਿੱਚ ਸੰਤੋਖ ਦਾ ਹੋਣਾ ਵੀ ਜ਼ਰੂਰੀ ਹੈ। ਸਬਰ। ਬੰਦਾ ਨਾਮ ਤੇ ਬੜਾ ਜਪਦਾ, ਬੰਦਾ ਬਾਣੀ ਤੇ ਬੜੀ ਪੜ੍ਹਦਾ, ਪਰ ਇਹਦੇ ਅੰਦਰ ਸਬਰ ਨਹੀਂ ਤੇ ਤੇਰਾ ਜਪਿਆ ਹੋਇਆ ਨਾਮ ਬਿਲਕੁਲ ਬੇਕਾਰ। ਸਬਰ ਦਾ ਹੋਣਾ ਬੜਾ ਜ਼ਰੂਰੀ। ਨਾਮ ਬੀਜ ਸੰਤੋਖ ਸੁਹਾਗਾ, ਉਹਨੂੰ ਸੁਹਾਗਾ ਮਾਰ ਕੇ ਵੱਤਰ ਕਰ ਦੇ, ਬਰਾਬਰ ਕਰ ਦੇ ਪੂਰਾ। ਅੱਗੇ ਰੱਖ ਗਰੀਬੀ ਵੇਸ। ਗਰੀਬੀ ਵੇਸ ਦਾ ਮਤਲਬ ਇਹ ਨਹੀਂ ਵੀ ਕੱਪੜੇ ਪਾਟੇ ਹੋਣ। ਗਰੀਬੀ ਵੇਸ ਦਾ ਅਰਥ ਇਹ ਨਹੀਂ ਵੀ ਤੇਰੇ ਤਨ ਤੇ ਕੱਪੜੇ ਚੰਗੇ ਨਾ ਹੋਣ। ਗਰੀਬੀ ਵੇਸ ਦਾ ਮਤਲਬ ਹੈ ਸਾਦਾ ਜੀਵਨ। ਆਪਣੇ ਜੀਵਨ ਨੂੰ ਸਾਦਾ ਰੱਖ। ਦੇਖੋ, ਸਾਦਗੀ ਹਮੇਸ਼ਾ ਹੀ ਟਿਕੀ ਰਹਿੰਦੀ ਹੈ, ਫੈਸ਼ਨ ਨਹੀਂ ਟਿਕਦਾ। ਜਦੋਂ ਵੀ ਟਿਕਦੀ ਹੈ ਨਾ, ਸਾਦਗੀ ਟਿਕਦੀ ਹੈ। ਤੁਸੀਂ ਜਿੰਨੇ ਮਰਜ਼ੀ ਤਿਆਰ ਹੋ ਜਾਓ, ਕਿਤੇ ਫੰਕਸ਼ਨ ਤੇ ਜਾਣਾ, ਜਿੰਨੇ ਮਰਜ਼ੀ ਤਿਆਰ ਹੋ ਜਾਓ, ਬੰਦਾ ਅੱਕ ਕੇ ਵਾਪਸ ਘਰ ਆ ਕੇ ਥੱਕ ਜਾਂਦਾ, ਉਹਦੇ ਤੋਂ ਵੀ ਲਾ ਕੇ ਪਰੇ ਮਾਰੋ, ਸਾਦਗੀ ਠੀਕ ਹੈ। ਜੋ ਵੀ ਕੱਪੜੇ ਪਾਏ ਹੁਣ, ਜਿੰਨੇ ਮਰਜ਼ੀ ਬੰਦਾ ਸੂਟ ਪਾ ਕੇ ਜਾਵੇ, ਜੋ ਮਰਜ਼ੀ ਪਾ ਕੇ ਜਾਵੇ, ਜਦੋਂ ਵਾਪਸ ਘਰੇ ਆਏਗਾ ਵੀ ਲਾਓ ਇਹਨੂੰ ਵੀ ਹੁਣ ਤੇ ਆਪਣੇ ਵਾਲੇ ਸੌਖੇ ਆ। ਹੁਣ ਇਹ ਕੀ ਹੈ? ਰੱਖ ਗਰੀਬੀ ਵੇਸ। ਇਹਨੂੰ ਨਾ ਇੱਕ ਤੇ ਗਰੀਬੀ ਦਾ ਅਰਥ ਹੋਇਆ ਸਾਦਾ ਜੀਵਨ। ਇੱਕ ਸਤਿਗੁਰੂ ਨੇ ਗਰੀਬੀ ਨੂੰ ਬਾਣੀ ਦੇ ਵਿੱਚ ਕਿਹਾ ਮਨ ਦਾ ਨਿਮਰਤਾ ਦੇ ਵਿੱਚ ਰਹਿਣਾ। ਹਜ਼ੂਰ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ ਅਸੀਂ ਪੜ੍ਹਦੇ ਹਾਂ, ਕਰ ਕਿਰਪਾ ਜਿਸ ਕਾ ਹਿਰਦੈ ਗਰੀਬੀ ਵਸਾਵੈ। ਹੁਣ ਦੇਖੋ, ਜੇ ਬਾਹਰੀ ਤੌਰ ਤੇ ਅਰਥ ਕਰਾਂਗੇ ਤੇ ਮਹਾਰਾਜ ਕਹਿੰਦੇ ਬੜੀ ਵੱਡੀ ਕਿਰਪਾ ਹੁੰਦੀ ਹੈ ਜਿਹਨੂੰ ਗਰੀਬੀ ਮਿਲ ਜੇ। ਤੇ ਬੰਦਾ ਕਵੇ ਤੇ ਮੈਂ ਤੇ ਸੁੱਖ ਸ਼ਾਂਤੀ ਮੰਗ ਕੇ, ਚੜ੍ਹਦੀ ਕਲਾ ਮੰਗ ਤੇ ਮੈਂ ਤੇ ਘਰ ਮੰਗਦਾ, ਮੈਂ ਤੇ ਗੱਡੀਆਂ ਮੰਗਦਾ, ਮੈਂ ਤੇ ਸਾਰਾ ਕੁਝ ਮੰਗਦਾ। ਮਹਾਰਾਜ ਕਹਿੰਦੇ ਗਰੀਬੀ ਦਾ ਮਤਲਬ ਇਹ ਨਹੀਂ ਹੈ ਵੀ ਤੇਰੇ ਕੋਲ ਇਹ ਸਾਧਨ ਨਾ ਹੋਣ। ਗਰੀਬੀ ਦਾ ਮਤਲਬ ਇਹ ਹੈ ਸਾਰਾ ਕੁਝ ਤੇਰੇ ਕੋਲ ਹੋਵੇ ਪਰ ਤੇਰੇ ਜੀਵਨ ਦੇ ਵਿੱਚ ਟਿਕਾਅ ਹੋਵੇ, ਦਿਖਾਵਾ ਨਾ ਹੋਵੇ।
ਮਹਾਰਾਜ ਨੇ ਸਾਨੂੰ ਸਾਧਨਾ ਤੋਂ ਨਹੀਂ ਵਰਜਿਆ, ਮਹਾਰਾਜ ਨੇ ਸਾਨੂੰ ਕਿਸੇ ਪਦਾਰਥ ਤੋਂ ਨਹੀਂ ਵਰਜਿਆ। ਮਹਾਰਾਜ ਨੇ ਇਹ ਕਿ ਦਿਖਾਵਾ ਨਾ ਹੋਵੇ ਬਹੁਤਾ। ਪਰ ਇੱਕ ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਸਾਡੇ ਜੀਵਨ ਦੇ ਅੰਦਰ ਹੈ ਘੱਟ, ਦਿਖਾਵਾ ਜ਼ਿਆਦਾ। ਕਈ ਵਾਰ ਇੰਨਾ ਕੁਝ ਸਾਡੇ ਕੋਲ ਹੁੰਦਾ ਨਹੀਂ ਜਿੰਨਾ ਕੁਝ ਅਸੀਂ ਦਿਖਾਵੇ ਤੇ ਜ਼ੋਰ ਲਾ ਦਿੰਦੇ ਆ। ਉਹਦਾ ਮਤਲਬ ਹੀ ਇਹ ਹੈ ਵੀ ਸਾਡੀ ਇਮੇਜ ਬਣੀ ਰਹੇ ਸਮਾਜ ਦੇ ਵਿੱਚ। ਇੱਥੇ ਚਲੋ ਸਰਦਾ ਪੁੱਜਦਾ ਆ, ਲੋਕ ਖਰਚਾ ਕਰ ਜਾਂਦੇ ਆ। ਦੇਖਾ ਦੇਖੀ ਜਿਹੜੇ ਜਿਨ੍ਹਾਂ ਕੋਲ ਹੈ ਨਹੀਂ, ਉਹ ਜਦੋਂ ਇਹ ਕੰਮ ਕਰਦੇ ਆ ਨਾ ਮਹਾਰਾਜ, ਉਹਦੇ ਨਾਲ ਕੀ ਹੈ, ਜੀਵਨ ਦੇ ਅੰਦਰ ਜਿਹੜਾ ਟਿਕਾਅ ਆ ਉਹ ਖਤਮ ਹੋ ਜਾਂਦਾ ਹੈ। ਖੈਰ, ਇਹਦਾ ਅਰਥ ਹੈ ਰੱਖ ਗਰੀਬੀ ਵੇਸ ਦਾ ਅਰਥ ਹੈ ਆਪਣਾ ਜੀਵਨ ਨੂੰ ਸਾਦਾ ਰੱਖ। ਇਹ ਸੀ ਪਹਿਲੀ ਉਦਾਹਰਣ। ਇਹਨੂੰ ਇੱਕ ਵਾਰ ਫਿਰ ਸਮਝ ਲਿਓ, ਅਰਥ ਤੁਹਾਡੇ ਸਾਹਮਣੇ ਪਾਠ ਵੀ ਆ ਰਿਹਾ ਹੋਵੇਗਾ। ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨੁ ਖੇਤੁ ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਬਾਬਾ ਮਾਇਆ ਸਾਥ ਨਾ ਹੋਏ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ ਰਹਾਉ। ਅੱਗੇ ਹੈ ਹਾਣ ਹਠ ਕਰ ਆਰਜਾ ਸਚ ਨਾਮ ਕਰ ਵਥ। ਮੈਂ ਸਿਰਫ ਅੱਖਰੀ ਅਰਥ ਕਰਾਂਗਾ ਕਿਉਂਕਿ ਸਮਾਂ ਹੋ ਗਿਆ, ਇਹ ਬੱਚੇ ਵੀ ਆ ਗਏ ਨੇ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਆਪਣੇ ਸਮੇਂ ਦੇ ਵਿੱਚ ਮੈਂ ਸਮਾਪਤੀ ਕਰਾਂ। ਹਾਣ ਹਠ ਕਰ ਆਰਜਾ, ਮਹਾਰਾਜ ਕਹਿੰਦੇ ਆਪਣੇ ਸਵਾਸਾਂ ਦੇ ਬਦਲੇ ਨਾ ਹੱਟੀ ਤੋਂ ਇੱਕ ਚੀਜ਼ ਖਰੀਦ, ਉਹ ਕੀ ਹੈ? ਸੱਚ ਨਾਮ ਕਰ ਵਥ। ਜੇ ਕੁਝ ਤੂੰ ਲੈਣਾ ਚਾਹੁੰਦਾ ਹੈ, ਖਰੀਦਣਾ ਚਾਹੁੰਦਾ ਹੈ, ਵਪਾਰ ਕਰਨਾ ਚਾਹੁੰਦਾ ਹੈ, ਆਪਣੇ ਸਵਾਸਾਂ ਦੇ ਬਦਲੇ ਇੱਕ ਵਸਤੂ ਖਰੀਦ, ਉਹ ਹੈ ਸੱਚ ਨਾਮ ਕਰ ਵਥ। ਤੋ ਸੱਚੇ ਨਾਮ ਦੀ ਵਸਤੂ ਖਰੀਦ ਕੇ ਸੁਰਤ ਸੋਚ ਕਰ ਭਾਂਡ ਸਾਲ, ਆਪਣੀ ਸੁਰਤ ਨੂੰ ਸਾਫ਼ ਕਰ। ਜਿਹੜਾ ਅਸੀਂ ਸਵੇਰੇ ਅਰਥ ਕੀਤੇ ਸੀ, ਜਿਨ੍ਹਾਂ ਜਿਨ੍ਹਾਂ ਨੇ ਹਾਜ਼ਰੀ ਭਰੀ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੈ ਕੋ ਜਾਵੋ। ਸੁਰਤ ਸੋਚ ਕਰ ਭਾਂਡ ਸਾਲ, ਆਪਣੇ ਸੁਰਤ ਨੂੰ ਚੰਗਾ ਭਾਂਡਾ ਬਣਾ ਕੇ ਤਿਸ ਵਿੱਚ ਤਿਸ ਨੂੰ ਰੱਖ। ਥੋੜਾ ਜਿਹਾ ਧਿਆਨ ਦਿਓ, ਤਿਸ ਵਿੱਚ ਤਿਸ ਨੂੰ ਰੱਖ। ਹੁਣ ਅਰਥ ਹੋਇਆ ਤਿਸ ਵਿੱਚ ਤਿਸ ਨੂੰ ਰੱਖ, ਕਿਹਦੇ ਵਿੱਚ ਤੇ ਕੀ ਰੱਖਣਾ ਹੈ, ਇਹ ਥੋੜਾ ਜਿਹਾ ਰਮਜ ਹੈ। ਇੱਥੇ ਮਹਾਰਾਜ ਕਹਿੰਦੇ ਤਿਸ ਵਿੱਚ ਤਿਸ ਨੂੰ ਰੱਖ, ਕੀ ਰੱਖਣਾ ਹੈ ਜੀ? ਜੋ ਖੱਟਿਆ, ਕੀ ਖੱਟਿਆ? ਸੱਚ ਨਾਮ ਕਰ ਵਥ। ਤੇ ਰੱਖਣਾ ਕਿੱਥੇ ਹੈ? ਸੁਰਤ ਸੋਚ ਕਰ ਭਾਂਡ ਸਾਲ। ਆਪਣੀ ਸੁਰਤ ਦੇ ਭਾਂਡੇ ਦੇ ਵਿੱਚ ਜੋ ਤੂੰ ਨਾਮ ਖੱਟਿਆ ਉਹਨੂੰ ਰੁੱਖ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸਨੋ ਰੱਖ, ਵਣਜਾਰਿਆ ਸਿਉ ਵਣਜ ਕਰ।
ਮਹਾਰਾਜ ਵਪਾਰੀ, ਤੇ ਮਹਾਰਾਜ ਕਹਿੰਦੇ ਜੇ ਤੂੰ ਵਪਾਰੀ ਕਰਨਾ ਨਾ, ਵਣਜਾਰਿਆਂ ਸੋ ਵਣਜ ਕਰ ਲੈ ਲਾਹਾ ਮਨ ਹੱਸ। ਵਣਜਾਰਿਆਂ ਦੇ ਨਾਲ ਇਸ ਚੀਜ਼ ਦਾ ਵਣਜ ਕਰ, ਜੋ ਤੂੰ ਖੱਟਿਆ ਇਹਦਾ ਵਣਜ ਕਰ, ਤੇ ਇਹਦੇ ਵਿੱਚੋਂ ਜਿਹੜਾ ਲਾਭ ਪ੍ਰਾਪਤ ਹੋਏਗਾ ਉਹਦੇ ਨਾਲ ਤੇਰਾ ਮਨ ਦਾ ਸੁੱਖ ਪੈਦਾ ਹੋਏਗਾ। ਅੱਗੇ ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਤੂੰ ਸੌਦਾਗਰੀ ਕਰਨੀ ਹੈ ਨਾ, ਕੋਈ ਚੀਜ਼ ਖਰੀਦਣੀ ਹੈ ਤੇ ਵੇਚਣੀ ਹੈ, ਤੇ ਉਹ ਕੀ ਸੌਦਾਗਰੀ ਕਰਨੀ ਹੈ? ਸੁਣ ਸਾਸਤ, ਧਾਰਮਿਕ ਗ੍ਰੰਥਾਂ ਨੂੰ ਸੁਣਿਆ ਕਰ, ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਿਆ ਕਰ, ਉਹਨਾਂ ਦਾ ਪਾਠ ਕਰਿਆ ਕਰ। ਸੁਣ ਸਾਸਤ ਸੌਦਾਗਰੀ ਸੱਤ ਘੋੜੇ। ਸੱਤ ਦਾ ਅਰਥ ਹੁੰਦਾ ਜੀ ਉੱਚਾ ਆਚਰਣ, ਆਪਣੇ ਜੀਵਨ ਦਾ ਆਚਰਣ ਉੱਚਾ ਬਣਾ। ਸੁਣ ਸਾਸਤ, ਚੰਗੀ ਸਿੱਖਿਆ ਸੁਣ, ਚੰਗੀ ਸਿੱਖਿਆ ਸੁਣ ਕੇ ਆਪਣੇ ਜੀਵਨ ਦਾ ਆਚਰਣ ਉੱਚਾ ਬਣਾ। ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ। ਹੁਣ ਕੋਈ ਵੀ ਬੰਦਾ ਸਫ਼ਰ ਤੇ ਨਿਕਲਦਾ ਹੈ ਨਾ, ਉਹ ਆਪਣੇ ਪੱਲੇ ਖਰਚਾ ਲੈ ਕੇ ਚੱਲਦਾ ਹੈ। ਖਰਚਾ ਜਿਹਨੂੰ ਅਸੀਂ ਪਾਕਟ ਮਨੀ ਕਹਿ ਦਿੰਦੇ ਹਾਂ, ਜਿਹਨੂੰ ਬਾਣੀ ਨੇ ਰਹਿਰਾਸ ਆਖਿਆ। ਰਹਿਰਾਸ ਦਾ ਅਰਥ ਹੈ ਰਾਹ ਦੀ ਕੁੰਜੀ। ਮਹਾਰਾਜ ਕਹਿੰਦੇ ਤੂੰ ਜ਼ਿੰਦਗੀ ਗੁਜ਼ਾਰਨੀ ਹੈ ਤੇ ਜ਼ਿੰਦਗੀ ਗੁਜ਼ਾਰਨ ਦੇ ਵਾਸਤੇ ਤੇਰੇ ਕੋਲ ਖਰਚਾ ਕੀ ਹੈ? ਇੱਕ ਤੇ ਜਦੋਂ ਬਾਹਰੀ ਤੌਰ ਤੇ ਜੀਵਨ ਹੋਏਗਾ, ਬਾਹਰੀ ਤੌਰ ਤੇ ਤੁਸੀਂ ਕੁਝ ਲੈਣਾ ਆ, ਖਰੀਦਣਾ ਹੈ, ਤੇ ਉਹਦੇ ਵਾਸਤੇ ਪੈਸਾ ਲੱਗਦਾ ਹੈ, ਕਰੰਸੀ ਲੱਗਦੀ ਹੈ। ਜਦੋਂ ਆਤਮਿਕ ਜੀਵਨ ਦੀ ਗੱਲ ਕੀਤੀ ਤੇ ਮਹਾਰਾਜ ਕਹਿੰਦੇ ਤੂੰ ਆਤਮਿਕ ਜੀਵਨ ਦੇ ਸਫ਼ਰ ਤੇ ਤੁਰਿਆ, ਤੇਰੇ ਪੱਲੇ ਕੀ ਹੈ? ਤੇ ਮਹਾਰਾਜ ਕਹਿੰਦੇ ਖਰਚ ਬੰਨ ਚੰਗਿਆਈਆਂ, ਚੰਗੇ ਗੁਣ ਇਕੱਠੇ ਕਰਕੇ ਰੱਖ। ਖਰਚ ਬੰਨ ਚੰਗਿਆਈਆਂ, ਤੇ ਬੰਦਾ ਕਵੇ ਕਰ ਲਾਂਗੇ ਚੰਗਿਆਈਆਂ ਇਕੱਠੀਆਂ। ਇਹ ਬੜਾ ਵੱਡਾ ਨੁਕਤਾ ਮਹਾਰਾਜ ਨੇ ਰੱਖਿਆ। ਬੰਦਾ ਚੰਗਾ ਕਰ ਲਾਂਗੇ ਚੰਗਾ, ਹਜੇ ਬੜਾ ਜੀਵਨ ਪਿਆ, ਅੱਗੇ ਚੰਗਾ ਹੀ ਕਰਦੇ ਰਵਾਂਗੇ, ਹੁਣ ਥੋੜਾ ਜਿਹਾ ਪੈਸਾ ਇਕੱਠਾ ਕਰ ਲਈਏ ਪਹਿਲਾਂ, ਦੋ ਨੰਬਰੀ ਕਰਕੇ ਬੇਈਮਾਨੀ ਕਰਕੇ ਥੋੜਾ ਜਿਹਾ ਪੈਸਾ ਇਕੱਠਾ ਕਰ ਲਈਏ, ਮੁੜ ਕੇ ਚੰਗੇ ਹੀ ਕੰਮ ਕਰਨੇ ਆ। ਮਹਾਰਾਜ ਕਹਿੰਦੇ ਨਾ, ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ, ਕੱਲ ਦੇ ਉੱਪਰ ਨਾ ਸੁੱਟ, ਅਰਜੀ ਅੱਜ ਹੀ ਤੂੰ ਸਾਰਾ ਕੁਝ ਇਕੱਠਾ ਕਰ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ, ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹਿ ਮਹੱਲ। ਜੇ ਇਹ ਤੂੰ ਚੰਗਿਆਈਆਂ ਲੈ ਕੇ ਰੱਬ ਦੇ ਦਰਬਾਰ ਦੇ ਵਿੱਚ ਜਾਏਗਾ ਨਾ, ਤੈਨੂੰ ਸੁੱਖ ਪ੍ਰਾਪਤ ਹੋਏਗਾ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਜੇ ਤੂੰ ਨੌਕਰੀ ਕਰਨੀ ਹੈ, ਚਾਕਰੀ ਕਰ। ਦੇਖੋ ਮੇਰੇ ਕੋਲ ਸਮਾਂ ਨਹੀਂ, ਮੈਂ ਫਿਰ ਬੇਨਤੀ ਕਰਾਂ, ਮੈਂ ਬਿਲਕੁਲ ਸੰਖੇਪ ਦੇ ਵਿੱਚ ਅਰਥ ਕਰਦਾ। ਪਹਿਲਾਂ ਮਹਾਰਾਜ ਨੇ ਕਿਹਾ ਤੂੰ ਕਿਸਾਨ ਬਣ, ਫਿਰ ਮਹਾਰਾਜ ਨੇ ਕਿਹਾ ਤੂੰ ਵਪਾਰੀ ਬਣ, ਤੂੰ ਦੁਕਾਨਦਾਰ ਬਣ, ਤੂੰ ਨੌਕਰੀ ਵਾਲਾ ਬਣ, ਪਰ ਤੂੰ ਗੱਲ ਨਾਮ ਦੀ ਕਰ, ਕਮਾਈ ਨਾਮ ਦੀ ਕਰ। ਅੱਗੇ ਮਹਾਰਾਜ ਨੇ ਆਖਰੀ ਪਦਾ ਹੈ, ਲਾਏ ਚਿੱਤ ਕਰ ਚਾਕਰੀ। ਜਿਹੜੀ ਚਾਕਰੀ ਕਰਨੀ ਨਾ, ਨੌਕਰੀ ਕਰਨੀ ਨਾ, ਉਹ ਪੂਰਾ ਚਿੱਤ ਲਾ ਕੇ ਕਰ। ਮਨ ਨਾਮ ਕਰ ਕੰਮ। ਮਹਾਰਾਜ ਕਿੱਦਾਂ ਕਰਨੀ ਨੌਕਰੀ, ਕਿਹੜੀ ਚਾਕਰੀ ਕਰਨੀ ਹੈ? ਬਨ ਬਦੀਆ ਕਰ ਧਾਵਣੀ। ਬਨ ਬਦੀਆ, ਹੁਣ ਬਦੀਆਂ ਦਾ ਅਰਥ ਕੀ ਹੈ? ਮਾੜੇ ਖਿਆਲ। ਬਨ ਬਦੀਆਂ, ਆਪਣੇ ਜੀਵਨ ਦੇ ਵਿੱਚ ਮਾੜੇ ਖਿਆਲਾਂ ਦਾ, ਮਾੜੇ ਕੰਮਾਂ ਦਾ ਬੰਨ ਲਾ ਦੇ, ਰੋਕ ਦੇ। ਇਹੀ ਦੌੜ ਭੱਜ ਕਰ। ਜਿਹੜੀ ਚਾਕਰੀ ਕਰਨੀ ਹੈ, ਦੌੜ ਭੱਜ ਕਰਨੀ ਹੈ, ਦੌੜ ਭੱਜ ਕਾਹਦੇ ਉੱਪਰ ਕਰਨੀ ਹੈ? ਮੈਂ ਇੱਕ ਵੀ ਮੰਦਾ ਖਿਆਲ, ਮੈਂ ਇੱਕ ਵੀ ਮੰਦਾ ਅਮਲ ਆਪਣੇ ਜੀਵਨ ਦੇ ਵਿੱਚ ਨਹੀਂ ਆਣ ਦੇਣਾ। ਇਹ ਦੌੜ ਭੱਜ ਕਰ। ਬਨ ਬਦੀਆ ਕਰ ਧਾਵਣੀ। ਤੇ ਜੇ ਤੂੰ ਇਹ ਕਰ ਲਿਆ ਤੇ ਮਹਾਰਾਜ ਕਹਿੰਦੇ ਤਾਂ ਕੋ ਆਖੈ ਧੰਨ, ਦੁਨੀਆ ਤੇ ਨੇ ਤੈਨੂੰ ਧੰਨ ਆਖਣਾ, ਕਿਉਂਕਿ ਤੂੰ ਆਪਣੇ ਜੀਵਨ ਦੇ ਵਿੱਚ ਬਦੀਆਂ ਨੂੰ ਰੋਕ ਕੇ ਰੱਖਿਆ। ਆਖਰੀ ਪਦਾ ਹੈ, ਆਖਰੀ ਪੰਕਤੀ ਹੈ ਜੀ, ਨਾਨਕ ਵੇਖੈ ਨਦਰ ਕਰ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਰੱਬ ਨੇ ਤੇਰੇ ਉੱਪਰ ਬਖਸ਼ਿਸ਼ ਕਰਨੀ, ਰੱਬ ਨੇ ਤੇਰੇ ਉੱਪਰ ਰਹਿਮਤ ਕਰਨੀ ਹੈ। ਤੇ ਚੜ੍ਹੈ ਚਵੱਗਨ ਵੰਨ, ਤੇਰਾ ਰੂਪ, ਤੇਰਾ ਜੀਵਨ ਚੌ ਗੁਣਾ ਸੋਹਣਾ ਹੋ ਜਾਏਗਾ, ਤੇਰੇ ਜੀਵਨ ਦੇ ਵਿੱਚ ਚੰਗਾ ਰੂਪ ਆ ਜਾਏਗਾ, ਚੰਗਾ ਤੇਰਾ ਜੀਵਨ ਪਵਿੱਤਰ ਹੋ ਜਾਏਗਾ। ਇਹ ਸ਼ਬਦ ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਅਸੀਂ ਵਿਚਾਰਨ ਦਾ, ਸਮਝਣ ਦਾ ਯਤਨ ਕੀਤਾ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਹੁਣ ਆਪ ਜੀ ਦੇ ਸਾਹਮਣੇ ਮੀਰਾ ਰੋਡ ਤੋਂ ਬੱਚੇ ਆਏ ਨੇ, ਇਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਇਹ ਬੱਚੇ ਪੂਰੇ ਬੰਬੇ ਦੇ ਵਿੱਚ ਜਿੰਨੀ ਵੀਰ ਜੀ ਹੋਣਾਂ ਦੀ ਮਿਹਨਤ ਹੈ ਉਹ ਸਾਹਮਣੇ ਹੈ ਸਾਡੇ ਸਾਰਿਆਂ ਦੇ। ਹੁਣ ਅਗਲੇ ਇੱਕ ਘੰਟੇ ਦੇ ਵਾਸਤੇ ਇਹਨਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨੇ ਆ। ਸੋ ਬੇਨਤੀ ਹੈ ਹੁਣ ਅਗਲੇ ਸਮੇਂ ਦੇ ਵਾਸਤੇ ਇਹ ਸਟੇਜ ਸੰਭਾਲਣਗੇ ਜੀ। ਸ਼ੇਰੇ ਪੰਜਾਬ ਦੀਆਂ ਸਮੂਹ ਸੰਗਤਾਂ ਵੱਲੋਂ ਸਾਰੇ ਜਥੇ।